ਪ੍ਰੀਤਮ ਅਜੇ ਸੁੱਤਾ ਹੀ ਨਹੀਂ ਹੋਣਾ ਮੈਨੂੰ ਤਾਂ ਲੱਗਦਾ। ਟਾਈਮ ਵੀ ਵਾਹਵਾ ਹੋ ਗਿਆ, ਜਾਗਦਾ ਹੋਵੇ ਤਾਂ ਚੰਗੀ ਗੱਲ ਆ। ਓ ਪ੍ਰੀਤਮ, ਪ੍ਰੀਤਮ ਓਏ, ਓ ਪ੍ਰੀਤਮ।
ਕਿਹੜਾ ਅੱਧੀ ਰਾਤ ਨੂੰ ਵੰਡ ਚ ਵੜ ਗਿਆ ਕਿ ਸੁੱਤੇ ਪਿਆਂ ਨੂੰ ਉਠਾ ਲਿਆ? ਉਹ ਕਿਹੜਾ?
ਓ ਮੈਂ ਤਾਂ ਗੁਰਦਿਆਲ ਆ, ਕਿਵੇਂ ਆ?
ਠੀਕ ਆ ਕੰਜਰ, ਤੂੰ ਅੱਧੀ ਰਾਤ ਨੂੰ ਓਏ?
ਓ ਬਸ ਯਾਰ, ਮੇਰੇ ਗੱਲ ਯਾਦ ਆ ਗਈ, ਉਰੇ ਹੋ।
ਊਂ ਤਾਂ ਸੁੱਖ ਆ?
ਹਾਂ ਹਾਂ, ਇਹ ਤਾਂ ਸੁੱਖ ਆ।
ਕੁਦਰੇ ਸਕੂਟਰ ਲਈ ਫਿਰਦਾ।
ਓਏ ਆ ਜਾ, ਆ ਜਾ।
ਆ ਗਿਆ, ਕਰਾਉਣਾ ਕੀ ਆ ਪ੍ਰਾਹੁਣੇ ਅੱਧੀ ਰਾਤ ਨੂੰ, ਐਂ ਤਾਂ ਦੱਸ ਦੇ।
ਆ ਜਾ, ਮੇਰੇ ਇੱਕ ਗੱਲ ਯਾਦ ਆ ਗਈ।
ਘਰ ਹੀ ਬਹਿ ਜਾਂਦੇ।
ਓਏ ਇੱਥੇ ਉੱਥੇ ਤਾਂ ਸੁਣ ਲੂਗਾ।
ਕੀ ਕਹਿਣਾ ਪ੍ਰਾਹੁਣੇ ਇਹ ਯਾਰ, ਲੈ ਇੱਟ ਲੈ ਲੈ, ਬਹਿ ਜਾ।
ਇੱਕ ਹੋਰ ਲੈ ਲੈ ਤੂੰ, ਸਮਾਰ ਕੇ ਬਹਿ ਜਾ।
ਇਹੋ ਜੀ ਕੀ ਗੱਲ ਆ, ਊਂ ਤਾਂ ਖੈਰ ਸੁੱਖ ਆ ਸਾਰੇ ਘਰੇ?
ਹਾਂ ਹਾਂ, ਖੈਰ ਸੁੱਖ ਆ। ਮੈਂ ਤਾਂ ਇਸ ਨਾਲ ਕਿਤੇ ਸੌਂ ਵੀ ਨਾ ਗਿਆ ਹੋਵੇ ਪ੍ਰੀਤਮ।
ਓਏ ਅੱਖ ਲੱਗਦੀ ਜਾਂਦੀ ਸੀ, ਇੰਨੇ ਤੂੰ ਬੋਲ ਮਾਰਤਾ।
ਅੱਛਾ।
ਤੂੰ ਕੀ ਭਾਲਦਾ ਭਣੋਈਆ ਅੱਧੀ ਰਾਤ ਨੂੰ? ਡੱਕਿਆ ਭੁੱਕੀ ਦੇ ਯਾਰ, ਉਹਨਾਂ ਨੂੰ ਚੱਲ ਪੈਨੇ ਆ।
ਭੁੱਕੀ ਦਾ ਕਾਹਨੂੰ?
ਹਾਂ।
ਮੇਰੇ ਕੰਜਰਾ ਗੱਲ ਯਾਦ ਆ ਗਈ ਇੱਕ।
ਕੀ ਓਏ?
ਮੈਂ ਕਿਹਾ ਆਪਾਂ ਪ੍ਰੀਤਮ ਨੂੰ ਪੁੱਛ ਕੇ ਕਿ ਦੋਨੇ ਸਾਂਝਾ ਕੰਮ ਚਲਾ ਲਈਏ।
ਕਾਹਦਾ ਓਏ?
ਤੇਰੇ ਬਿਨਾਂ ਮੈਂ ਚਲਾਉਂਦਾ ਨਹੀਂ, ਜਾਂ ਤਾਂ ਐਂ ਕਰ।
ਹਾਂ।
ਕੋਈ ਡੈਰੀ ਡੂਰੀ ਖੋਲ ਲੈ, ਕੋਈ ਚਾਰ ਪਸ਼ੂ ਲੈ ਲਈਏ।
ਧਾਰ ਚੋਣ ਜਾਣਦਾ?
ਧਾਰ ਯਾਰ ਮੈਂ ਤਾਂ ਜਾਣਦਾ ਨਹੀਂ ਯਾਰ।
ਫਿਰ ਲੌੜੇ ਵਾਂਗੂ ਗਾਵਾਂ ਚੋਏਗਾ?
ਆਪਾਂ ਕੋਈ ਚਵਾਵਾ ਰੱਖ ਲਾਂਗੇ।
ਤੇ ਫਿਰ ਸਾਰੇ ਪੈਸੇ ਤਾਂ ਉਧਰ ਵਗ ਜਾਣਗੇ।
ਓਏ ਉਧਰ ਨਹੀਂ ਜਾਂਦੇ ਹੈਗੇ।
ਉਧਰ ਹੀ ਜਾਣਗੇ, ਚੋਣ ਵਾਲਾ ਪੈਸੇ ਲੈ ਜਾ ਕਰੂ, ਦੁੱਧ 'ਚ ਹੇਰਾ ਫੇਰੀ ਕਰ ਜਾ ਕਰੂ ਆਪਣੇ ਨਾਲ, ਜੋ ਜਾਣਦੀ ਨਹੀਂ ਕੁਛ।
ਇੰਨੀ ਕਿੰਨੀ ਕੁ ਲੈ ਜਾ ਕਰੂ ਰਕਮ ਉਹ?
ਲਈ ਜਾਇਆ ਕਰੂ ਕੋਈ 10,000 ਤਾਂ ਮਹੀਨੇ ਦਾ ਲਈ ਕਰੂ, ਨਾਲੇ ਦੁੱਧ 'ਚ ਪਾਣੀ ਪਾਇਆ ਕਰੂ, ਦੁੱਧ ਆ ਅੱਡ ਵੇਚਿਆ ਕਰੂ।
ਦੱਸ ਨਾ ਕਿਤੇ ਉਹਨੂੰ।
ਨੀਰਾ ਵੱਢ ਲਿਆ ਕਰੇਗਾ?
ਹਾਂ, ਨੀਰਾ ਤਾਂ ਮੈਂ ਵੱਢ ਲਿਆ ਕਰੂੰ।
ਗੋਡੇ ਤੇਰੇ ਮੁੜੀ ਦੇ ਨੀ, ਕੋਡਾ ਹੋਈ ਜਾਣਾ, ਇੱਟਾਂ ਤੇ ਬੈਠਾ ਜੇ, ਬੈਠੀ ਜਾਣਾ, ਪੈਰਾਂ ਭਾਰ ਨੀਰਾ ਵੱਢਣਾ ਪਊ।
ਨਾ ਨਾ, ਮੈਂ ਵੱਢ ਲਿਆ ਕਰੂੰ ਕੋਡਾ ਕੋਡਾ ਔਖਾ ਸੌਖਾ।
ਸੰਨੀ ਕੌਣ ਲਾਇਆ ਕਰੂ?
ਓਏ ਐਂ ਤਾਂ ਫਿਰ ਕਰਿਆ ਹੀ ਕਰਾਂਗੇ ਕੁਛ ਨਾ ਕੁਛ।
ਮੈਥੋਂ ਤਾਂ ਨਹੀਂ ਹੁੰਦਾ ਇਹ ਕੰਮ ਭਰਾਵਾ, ਔਖਾ ਗੋਹਾ ਗੂਹਾ ਚੱਕਣਾ।
ਹੁੰਦਾ ਨਹੀਂ?
ਨਾ, ਤੂੰ ਹੋਰ ਕੋਈ ਦੇਖ।
ਹੋਰ ਜਾਂ ਫਿਰ ਐਂ ਕਰ।
ਹਾਂ।
ਆਪਾਂ ਇੱਕ ਪੀਟਰ ਰੇਹੜਾ ਲੈ ਲੈਨੇ ਆ।
ਹਾਂ।
ਤੇ ਸਬਜ਼ੀ ਵੇਚਣ ਲੱਗ ਜਾਂਦੇ ਆ।
ਚਲਾ ਤਾਂ ਲਊਂਗਾ, ਮਗਰ ਬੋਲ ਲਿਆ ਕਰੇਗਾ?
ਨਾ, ਬੋਲਿਆ ਤਾਂ ਤੂੰ ਕਰ ਬਾਈ।
ਬੋਲਣਾ ਤਾਂ ਔਖਾ ਯਾਰ, ਕਿਤੇ ਆਖਾਂ ਮੈਂ ਗਾਜਰ ਲੈ ਲਓ ਭਾਈ, ਬੁੜੀਆਂ ਗਲ ਪੈ ਜਾਣ ਵੀ ਗਾਜਰ ਦੇਈ ਜਾਂਦਾ ਇਹ।
ਐ ਤਾਂ ਕਾਹਨੂੰ ਗਲ ਪੈਂਦੀਆਂ।
ਹੋਰ ਜੂਤ ਪਵਾਏਗਾ।
ਆ ਸਬਜ਼ੀ ਵਾਲੇ ਫਿਰਦੇ ਹੀ ਰਹਿੰਦੇ ਆ ਯਾਰ ਸਾਰੀਆਂ ਗਲੀਆਂ 'ਚ ਯਾਰ।
ਮੈਂ ਤੈਨੂੰ ਹੋਰ ਦੱਸਦਾ ਉਹ ਕੰਜਰ ਦਾ, ਸਾਰਿਆਂ ਨਾਲੋਂ ਸੌਖਾ ਕੰਮ ਆ।
ਹਾਂ।
ਨਾ ਇਹ ਅੱਗਰੀ ਦੇ ਰੁਪਈਏ।
ਕਿਵੇਂ ਓਏ?
ਖੂਹੀਆਂ ਸਾਫ਼ ਕਰਨ ਲੱਗ ਜਾਂਦੇ ਆ, 1000 ਰੁਪਈਆ ਲੈਂਦੇ ਆ। ਮੈਂ ਟਰੈਕਟਰ ਚਲਾ ਲਿਆ ਕਰੂੰ, ਤੂੰ ਪੈਪ ਪਾ ਕੇ ਖੂਹੀ ਸਾਫ਼ ਕਰਤੀ।
ਨਾ ਭਰਾ,
ਬਾਅਦ ਚੋਂ ਹੱਥ ਧਵਾ ਦਿਆ ਕਰੂੰ।
ਮੈਥੋਂ ਨਹੀਂ ਗੰਦ ਚ ਹੱਥ ਵੱਜਦੇ ਯਾਰ।
ਕੰਜਰ ਦੇ, ਰੁਪਈਏ ਇੱਕ ਖੂਹੀ ਦਾ 1200 ਆ, ਚਾਰ ਖੂਹੀਆਂ ਕਰਤੀਆਂ ਤੇ ਕਿੰਨਾ ਹੋ ਗਿਆ? 4000 ਤਾਂ ਸਿੱਧਾ ਹੀ ਹੋ ਗਿਆ।
ਹਾਂ, 200 ਘੱਟ ਹੋ ਗਿਆ 5000 ਤੋਂ।
ਫੇਰ ਨਜ਼ਾਰਾ, ਹੱਥ ਨੂੰ 5000 ਦੇ ਮਾਲਕ ਬਣ ਜਾਇਆ ਕਰਾਂਗੇ, ਐ ਨਹੀਂ
ਨਾ ਯਾਰ, ਮੇਰੇ ਤਾਂ ਕੰਮ ਫਿੱਟ ਨਹੀਂ ਭਰਾ।
ਓਏ ਹੱਥ ਧਵਾ ਦਿਆ ਕਰੂ ਭਣੋਈਆ, ਉਹ ਪਾਈਪ ਤਾਂ ਕੀ ਐ ਵਿੱਚ ਹੀ ਤੋਰਨੀ ਆ, ਮੈਨੂੰ ਤਾਂ ਭੇਤ ਨਹੀਂ।
ਜੇ ਆਪਾਂ ਐਂ ਕਰਦੇ ਆਂ।
ਹਾਂ।
ਮੁਰਗੀ ਫਾਰਮ ਖੋਲ੍ਹ ਲੈਨੇ ਆਂ, ਨਾਲੇ ਤਾਂ ਖਾਇਆ ਕਰਾਂਗੇ ਅੰਡੇ ਆਪ ਰੱਜਵੇਂ।
ਹਾਂ।
ਤੇ ਨਾਲੇ ਵੇਚਿਆ ਕਰਾਂਗੇ ਸਿਆਲ ਚ।
ਤੈਨੂੰ ਪਤਾ ਮੁਰਗੀ ਸਾਲ ਚ ਕਿੰਨੇ ਆਂਡੇ ਦਿੰਦੀ ਹੈ?
ਸਾਲ ਚ ਦਿੰਦੀ ਹੋਊ ਯਾਰ, ਮੈਂ 6-7 ਮਹੀਨੇ ਦਾ ਦਿੰਦੀ ਹੋਊ ਆਂਡੇ।
ਕਿੰਨੇ ਆਂਡੇ ਦਿੰਦੀ ਹੈ 6-7 ਮਹੀਨਿਆਂ ਚ?
ਆਂਡੇ ਮੈਨੂੰ ਲੱਗਦਾ ਰੋਜ਼ ਦੇ ਦੋ ਆਂਡੇ ਲਾ ਲਾ।
ਦੋ ਕੁ ਭੈਣ ਦਾ ਫੁੱਦਾ ਦੇਊ, ਦੋ ਕਿਹੜੇ ਹਿਸਾਬ ਨਾਲ ਦੇਊ? ਕਮਾਲ ਕਰੀ ਨਾ ਕਿ ਆਪ ਨਵੇਂ ਦੁੱਧ ਕਰਿਆ ਕਰੇਗਾ ਤਾਂ ਦੋ ਦਿਆ ਕਰੂ।
ਓਏ ਆਪ ਕਾਹਨੂੰ ਕੰਜਰਾ।
ਤੇ ਫਿਰ ਦੋ ਕਿਹੜੇ ਹਿਸਾਬ ਨਾਲ ਦੇਊ?
ਹੋਰ ਕੈ ਦਿੰਦੀ ਆ?
ਇੱਕ ਦਿੰਦੀ ਆ ਕੰਜਰ ਦੇ, ਇੱਕ ਦਿਨ ਸੰਨ੍ਹ ਛੱਡ ਕੇ।
ਫੇਰ ਤਾਂ ਯਾਰ ਆਪਾਂ ਨੂੰ ਘਾਟਾ ਹਨਾ।
ਤੇ ਘਾਟਾ ਹੀ ਆ, ਉਹ ਤੁਹਾਨੂੰ ਦਿਸੀ ਜਾਂਦਾ।
ਫੇਰ ਹੁਣ ਫੇਰ ਕਿਵੇਂ ਕਰੀਏ, ਹੋਰ ਕੀ ਕੰਮ ਚ ਲੱਗੇ ਫੇਰ ਆਪਾਂ?
ਐਂ ਕਰ ਓਏ।
ਹਾਂ।
ਕੰਜਰ ਦਾ ਕਬਾੜ ਦਾ ਕੰਮ ਇਕੱਠਾ ਕਰ ਲੈਨੇ ਆ। ਤੂੰ ਕਬਾੜ ਚੁਗਦਾ ਫਿਰਿਆ ਕਰੀਂ, ਮੈਂ ਟਰਾਲੀ ਲਈ ਫਿਰੂੰ, ਤੂੰ ਕਬਾੜ ਚੁਗਦਾ ਫਿਰੀਂ ਰੂੜੀਆਂ ਤੋਂ।
ਨਾ ਓ ਭਰਾਵਾ, ਗੋਡੇ ਗਿੱਟੇ ਨਹੀਂ ਮੁੜਦੇ, ਕਿਹੜਾ ਉੱਥੇ ਭਕਾਈ ਕਰੇ
ਕੰਜਰ ਦਾ, ਐਂ ਚੁਗਣੀ ਆ ਕੋਡਾ ਉਹ।
ਨਾ ਨਾ ਭਰਾਵਾ, ਕੋਈ ਚੰਗਾ ਚੱਜ ਦਾ ਕੰਮ ਦੱਸ।
ਫੇਰ ਤੂੰ ਐਂ ਕਰ ਖੂਹੀਆਂ।
ਜਾਂ ਐਂ ਕਰੀਏ, ਆਪਾਂ ਹੱਟੀ ਖੋਲ੍ਹ ਲੈਨੇ ਆਂ ਉਸ ਵਾਲੀ।
ਹਾਂ।
ਸੌਦੇ ਵਾਲੀ, ਨਾਲੇ ਤਾਂ ਆਇਆ ਕਰਨਗੀਆਂ ਬੁੜੀਆਂ ਸੌਦਾ ਲੈਣ।
ਗੱਲ ਤਾਂ ਲੋਟ ਆ ਤੇਰੇ ਵਾਲੀ।
ਠਰਕ ਭੋਰ ਲਿਆ ਕਰਾਂਗੇ।
ਹਨਾ?
ਹਾਂ।
ਤੇ ਖੰਡ 20 ਰੁਪਏ ਦੀ ਕਿੰਨੀ ਦੇਣੀ ਪਿਆ ਕਰੂ?
ਅਗਲੇ ਨੂੰ ਕਹਿ ਦਿਆ ਕਰਾਂਗੇ ਮਿੱਠੀ ਗੋਲੀ ਲੈ ਲੈ।
ਹਾਂ।
20 ਰੁਪਏ ਦੀ?
ਹਾਂ।
ਉਹ ਤਾਂ ਆਪਾਂ ਪੁੱਛ ਲਾਂਗੇ ਦੁਕਾਨ ਵਾਲੇ ਤੋਂ, ਜੀਹਤੋਂ ਸੌਦਾ ਲਿਆਵਾਂਗੇ।
ਦੱਸਦਾ ਏ।
ਦੱਸਣ ਨੂੰ ਕੀ ਯਾਰ, ਦੱਸ ਦੇਣਗੇ।
ਤੂੰ ਪਰਾਂ ਨੂੰ ਹੋ, ਇੱਥੇ ਕੰਧਾਂ ਦੇ ਕੰਨ ਹੁੰਦੇ ਆ, ਸੁਣ ਨਾ ਲਵੇ ਆਪਣੇ ਤੋਂ ਪਹਿਲਾਂ ਹੀ ਖੋਲ੍ਹ ਲੈ।
ਉਰੇ ਨੂੰ ਹੋ ਜਾ।
ਇੱਧਰ ਨੂੰ ਹੋ ਜਾ।
ਹਾਂ, ਕਿਤੇ ਇੱਟਾਂ ਨੂੰ ਸੁਣ ਜੇ।
ਹਾਂ, ਇੱਟਾਂ ਦੀ ਕੰਨ ਅੱਜ ਕੱਲ੍ਹ ਤਾਂ।
ਤੇ ਹੋਰ।
ਐਂ ਕਰ, ਹਾਂ। 10 ਰੁਪਏ ਦਾ ਭੁਜੀਆ ਕਿੰਨੇ ਗ੍ਰਾਮ ਦੇਣਾ ਪਿਆ ਕਰੂ ਓਏ?
ਭੁਜੀਆ?
ਕਿ ਪਾਈਆ ਦੇਣਾ ਪੈਂਦਾ?
ਲੱਪ ਜਿਹੀ ਭਰ ਕੇ ਦੇ ਦੇ, ਪਰ ਪਾਈਆ ਨਾ ਕਿਤੇ।
ਲੱਪ ਚ ਆਪਣੀਆਂ ਲੱਪਾਂ ਵੱਡੀਆਂ, ਵੱਧ ਨਾ ਪੈ ਜੇ।
ਨਾ ਨਾ ਨਾ, ਮੈਂ ਪਾਇਆ ਕਰੂੰਗਾ ਇਹ। ਤੇਰਾ ਤਾਂ ਹੱਥ ਬਾਹਲਾ ਵੱਡਾ ਪੁਰਾਣਿਆ, ਕਿਲੋ ਭੁਜੀਆ ਪੈ ਜੂ ਇਹ ਚ ਤਾਂ।
ਤੂੰ ਘੱਟ ਪਾ ਤਾਂ ਲੜੋ ਲੜਾਈ ਹੋਈ ਜਾਵਾਂਗੇ ਵੀ ਘਾਟੇ ਦਾ ਕੰਮ ਆ, ਠਾਣੋ ਠਾਣੀ ਹੋ ਜਾਵਾਂਗੇ ਮੁੜ ਕੇ।
ਤੇ ਫਿਰ ਹੋਰ ਕੰਮ ਕਿਹੜਾ ਚੰਗਾ ਯਾਰ ਰਹਿ ਗਿਆ?
ਐਂ ਕਰੀਏ ਓਏ।
ਹਾਂ।
ਪੈਂਚਰਾਂ ਦੀ ਦੁਕਾਨ ਖੋਲ੍ਹ ਲੈਨੇ, ਪੈਂਚਰ ਤਾਂ ਲਾ ਦਿਆ ਕਰੇਂਗਾ?
ਹਾਂ, ਮੈਂ ਪੈਂਚਰ ਤਾਂ ਪੱਕਾ ਲਾ ਦੂੰ, ਇਹ ਤਾਂ ਨਹੀਂ ਛੱਡਦਾ। ਪਰ ਆ ਯਾਰ।
ਹਾਂ।
ਓਏ, ਉਹ ਚ ਕਮਾਈ ਘੱਟ ਆ ਕੰਜਰਾ।
ਹੱਥ ਬੜਾਊ ਸੌਦਾ ਹਨਾ।
ਹੋਰ ਸਾਰਾ ਦਿਨ ਪੇਚਕਸਾਂ ਨਾਲ ਕਿਹੜਾ ਭਕਾਈ ਕਰੇ ਯਾਰ।
ਪੱਟੇ ਆਪਾਂ ਗੱਡੀ ਦੇ ਰੰਬ ਭੈਣ ਦੀ ਭੋਤੜੀ ਹੈ ਨਾ।
ਹਾਂ।
ਤੇ ਹੋਰ?
ਜਾਂ ਹੋਰ ਕਰੀਏ, ਆਪਾਂ ਪਾਈ ਗੱਡੀ ਲੈਨੇ ਆ ਯੂਨੀਅਨ ਚ।
ਹਾਂ।
ਨਾਲੇ ਤਾਂ ਭੈਣ ਚੋ ਤੇ ਡੋਡੇ ਐਮਪੀ ਚੋਂ ਖਾਣ ਨੂੰ ਨਜ਼ਾਰਾ ਆਇਆ ਕਰੂ।
ਹਾਂ।
ਤੇ ਨਾਲੇ ਚੰਗੇ ਗੇੜੇ ਲਾਇਆ ਕਰਾਂਗੇ, ਰੁਪਈਏ ਬਚਾਇਆ ਕਰਾਂਗੇ।
ਜਿਹਦੇ ਬੁੰਡ ਤੇ ਪੈਣ ਲੱਗ ਗਏ, ਉਹ ਗੇੜੇ ਕੌਣ ਗਿਣੂ?
ਓਏ ਆਪਾਂ ਕੀ ਕੰਜਰਾਂ ਦਾ ਵੇਚਣ ਨੂੰ ਲਿਆਉਣੀ ਆ, ਆਪਾਂ ਤਾਂ ਖਾਣ ਵਾਸਤੇ ਲਿਆਉਣੀ ਆ ਕੋਈ।
ਹੋਰ ਤੇ ਫਿਰ ਕਦੇ ਤਾਂ ਅੜਾਂਗੀ, ਫਿਰ ਆਪਾਂ ਨੂੰ ਨਫਾ ਕਾਹਦਾ ਜੇ ਖਾਣ ਵਾਸਤੇ ਲਿਆਂਦੀ? ਕਰਨਾ ਤਾਂ ਕਮਾਈ ਦਾ ਧੰਦਾ।
ਓਏ ਆਪਦਾ ਟਾਪੂ ਟੱਪੀ ਜਾਊਗਾ, ਨਾਲੇ 10 ਰੁਪਏ ਕਮਾਈ ਹੋਈ ਜਾਊਗੀ, ਜਿਹੜਾ ਕੋਈ ਗੇੜਾ ਬਣਿਆ ਕਰੂ।
ਕਾਹਦੀ ਫਾਇਦਾ ਨਹੀਂ, ਉਹ ਤਾਂ ਦੂਰ ਵਾਲੀ ਆ, ਕਈ ਵਾਰੀ ਐਕਸੀਡੈਂਟ ਹੋ ਜੇ ਰਾਹ 'ਚ, ਗੱਡੀ ਪੈਂਚਰ ਹੋ ਜੇ, ਫਿਰ ਪੰਗਾ।
ਆਪੇ ਤੈਨੂੰ ਉੱਥੇ ਛੱਡ ਆਇਆ ਕਰੂੰਗਾ ਮੈਂ।
ਮੈਂ ਭੈਣ ਚੋਦੀ ਆ, ਮੈਂ ਕਿਉਂ ਛੱਡਿਆ ਹੂੰ?
ਤੇ ਹੋਰ।
ਤੂੰ ਰਹੀ ਜਾਂ ਤਾਂ।
ਮੈਂ ਨਹੀਂ ਰਹਿੰਦਾ ਭਰਾਵਾ।
ਐਂ ਕਰ ਓਏ।
ਹਾਂ।
ਤੂੰ ਜਚੇਂਗਾ ਵੀ ਬਾਹਲਾ।
ਹੂੰ।
ਪੇਂਟਰ ਬਣ ਜਾ ਕੰਜਰ ਦਾ, ਤੂੰ ਰੰਗ ਕਰਿਆ ਕਰੀ, ਮੈਂ ਘੋਲ ਘੋਲ ਬਾਲਟੀ 'ਚ ਦਿਆ ਕਰੂੰ ਤੈਨੂੰ।
ਰੰਗ?
ਹਾਂ।
ਕਿਹੜਾ ਹੱਥ ਲਵੇੜੇ ਕੰਜਰਾ, ਉਹਦੇ 20 ਦਿਨ ਤਾਂ ਹੱਥਾਂ ਤੋਂ ਰੰਗ ਨਹੀਂ ਲਹਿੰਦਾ ਗਾ।
ਕੁਛ ਨਹੀਂ ਹੁੰਦਾ, ਤੇਰੇ ਕਿਹੜੀ ਸਿਆਣ ਆਇਆ ਕਰੂ ਵੀ ਕੌਣ ਕਰਦਾ ਪੇਂਟਰ।
ਹਾਂ, ਉਹ ਨਹੀਂ ਯਾਰ।
ਉੱਤੇ ਲਿਖਦਾ ਗੁਰਦਿਆਲ ਸਿੰਘ ਪੇਂਟਰ, ਸੰਪਰਕ ਕਰੋ ਪੇਂਟ ਕਰਾਉਣ ਲਈ।
ਨਾ ਯਾਰ, ਇਹ ਤਾਂ ਗੱਲ ਨਹੀਂ ਹੈ ਯਾਰ।
ਫਿਰ ਹੋਰ?
ਹੋਰ ਕਿ ਤੜਕੇ ਰਹਿ ਕਰਕੇ ਹੁਣ ਫਿਰ।
ਤੜਕਾ ਤਾਂ ਕਦੋਂ ਆਇਆ ਜਦੋਂ ਕੰਮ ਹੀ ਚਲਾਉਣਾ। ਐਂ ਕਰੀਏ ਓਏ,
ਯਾਦ ਆ ਜੂ ਕੋਈ ਨਾ ਕੋਈ ਕੰਮ।
ਜੇ ਕੰਬਾਈਨ ਲੈ ਗਏ ਆਪਾਂ।
ਹਾਂ, ਉਹ ਕੰਪੈਨ ਵਾਲਾ ਸੌਦਾ ਠੀਕ ਆ।
ਤੇਰੇ ਹੱਥ 'ਚ ਹੈਗਾ ਵਾਹਣ ਮਾੜਾ ਮੋਟਾ?
ਵਾਹਣ?
ਹਾਂ।
ਵਾਹਣ ਤਾਂ ਹੁਣ ਐਂ ਦੇਖ ਲੈ ਤੂੰ, ਮੇਰੇ ਹਿਸਾਬ ਨਾਲ 35 ਕਿੱਲੇ ਤਾਂ ਭੋਲੂ ਕੇ ਆ।
ਹਾਂ।
ਤੇ 35 ਤੇ ਮੈਨੂੰ ਐ ਲੱਗਦਾ ਦੋ ਘੱਟ 20 ਕਿੱਲੇ ਹੈਗੇ ਇਹਨਾਂ ਦੇ ਦਾਰੇ ਕੇ।
100-150 ਕਿੱਲਾ ਮੇਰੇ ਹੱਥ 'ਚ ਆ, ਨੰਬਰਦਾਰਾਂ ਦਾ ਟੱਕ ਹੋ ਗਿਆ ਤੇ ਇੱਕ ਬਾਠਾਂ ਦਾ ਹੋ ਗਿਆ।
ਤੇ ਹਾਂ। ਹਾਂ।
ਹੈਂ?
ਹਾਂ।
ਇਹਨਾਂ ਕੋਲੇ ਵਾਹਣ ਵਾਹਵਾ ਹਨਾ।
ਤੇ
ਲੌੜਾ ਇਹਨਾਂ ਕੋਲੇ ਐਵੇਂ ਕਿੱਲੇ ਕਿੱਲੇ ਚ ਤੋਰੀ ਫਿਰਾਂ, ਕੋਈ ਦਮ ਨਿਕਲੂ? ਭੈਣ ਦਾ ਲੰਨਾ ਸਾਰਾ ਤੇਲ ਹੀ ਉਹ ਚ ਰਾਹਾਂ ਚ ਮੱਚ ਜੂ ਆਪਣਾ।
ਨਾ ਨਾ, ਕਿੱਲੇ ਕਿੱਲੇ ਚ ਨਹੀਂ ਆਪਾਂ ਤੋਰਦੇ ਹੁਣ, ਆਪਾਂ ਤਾਂ ਵੱਡੀਆਂ ਸਾਈਆਂ ਲਿਆ ਕਰਾਂਗੇ ਬਈ।
ਫਿਰ ਹੋਰ ਵੱਡੀਆਂ ਸਾਈਆਂ ਕੌਣ ਦਿੰਦਾ ਅੱਜ ਕੱਲ੍ਹ ਆਪਾਂ ਨੂੰ?
ਹਾਂ, ਦਿੰਦਾ ਕਿਉਂ ਨੀ ਗਾ?
ਅਗਲਾ ਕਹਿੰਦਾ ਅਣਜਾਣ ਜੇ ਬੰਦੇ ਆ।
ਨਾ ਮੋਹ ਪ੍ਰੇਮ ਆਪਾਂ ਨਾਲ ਕਿੰਨਾ ਕੰਜਰਾ ਪਿੰਡ ਚ।
ਕਿਹਦੇ ਨਾਲ ਕੋਈ ਬੁਲਾਉਂਦਾ ਤਾਂ ਮੈਂ ਦੇਖਿਆ ਨਹੀਂ ਤੈਨੂੰ।
ਲੈ ਤੂੰ ਤੜਕੇ ਮੇਰੇ ਨਾਲ ਤੁਰ ਕੇ ਦੇਖੀ ਨਾ।
ਅਗਲਾ ਗਾਲ ਕੱਢਦਾ ਲੰਘੇ ਜਾਂਦੇ ਨੂੰ, ਆ ਜਾਂਦੇ ਆ ਧੜੰਗ।
ਹਾਂ, ਉਹ ਨਹੀਂ ਕੱਢਦਾ ਗਾਲ ਪਤੰਦਰਾ, ਬਾਹਲੀ ਚੜਾਈ ਆ ਆਪਣੀ ਤਾਂ।
ਹੈਂ? ਭੈਣ ਦਾ- ਬਾਹਰ ਤਾਂ ਚੜਾਈ ਆ, ਪਿੰਡ 'ਚ ਤਾਂ ਭੈਣ ਦਾ ਫੁੱਦਾ ਦੇਣੇ ਆ, ਗਾਲ ਕੱਢਦੇ ਆਪਾਂ ਨੂੰ।
ਉਹ ਪਿੰਡ 'ਚ ਨਹੀਂ ਕੋਈ ਪੁੱਛਦਾ ਹੁੰਦਾ, ਪਿੰਡ 'ਚ ਤਾਂ ਵੱਢਵੀਂ ਕਰਦੇ ਆ।
ਅੱਛਾ, ਇਹ ਵੀ ਗੱਲ ਤੇਰੀ ਸਹੀ ਹੈ ਨਾ।
ਹਾਂ, ਪਤਾ ਤਾਂ ਲੱਗਦਾ ਬਾਹਰ ਅੰਦਰ ਜਾਏ ਤੋਂ।
ਫੇਰ ਤਾਂ ਆਪਣੀ ਚੜਾਈ ਆ ਬਾਹਰ ਅੰਦਰ ਤਾਂ।
ਹਾਂ, ਵੀ ਕਿੰਨੀ ਕੁ ਚੜ੍ਹਾਈ ਆ, ਕਿੰਨੀ ਕੁ ਪੁੱਛ ਪੜਤਾਲ ਆ ਇਹਨਾਂ ਦੀ।
ਪਿੰਡ 'ਚ ਤਾਂ ਐਵੇਂ ਬੈਂਗਣ ਤੇ ਚੜੀ ਜਾਂਦੇ ਭੈਣ ਦੇ ਖਸਮ ਨਾ।
ਹਾਂ, ਬਾਕੀ ਸ਼ਰੀਕ ਤੇ ਸ਼ਰੀਕ ਬਈ ਕੌਣ ਰਾਜੀ ਹੁੰਦਾ।
ਇਹ ਗੱਲ ਤੇਰੀ ਮੰਨ ਗਿਆ ਨਾ।
ਹਾਂ।
ਫਿਰ ਐਂ ਕਰ ਓਏ, ਗੋਲ ਗੱਪਿਆਂ ਦੀ ਰੇਹੜੀ ਲਾ ਲਿਆ ਕਰ।
ਹਾਂ, ਅੱਛਾ।
ਮੈਂ ਪਾਣੀ ਪੀਈ ਜਾਊਂ, ਤੂੰ ਗੋਲ ਗੱਪਾ ਆਲੂ ਪਾ ਕੇ ਖਵਾਤਾ।
ਕਿੱਥੇ ਕੁ ਲਾਵਾਂਗੇ?
ਰੋਡ ਤੇ ਲਾ ਲਾਂਗੇ ਵਾਧੂ।
ਰੋਡ ਤੇ ਭੈਣ ਦੇਣੇ ਆਪਾਂ ਨੂੰ ਕੌਣ ਲਾਉਣ ਦਿੰਦਾ ਹੈਗਾ?
ਕਿਉਂ?
ਆਓ, ਪੁਲਿਸ ਵਾਲੇ ਚੁਕਾ ਦੇਣਗੇ ਉਹਦੀ ਆਪਣੀ।
ਜਚੇਗਾ ਵੀ ਬਾਹਲਾ ਓਏ।
ਹਾਂ।
ਗੁਰਦਿਆਲ ਸਿੰਘ ਗੋਲ ਗੱਪਾ, ਦਹੀਂ ਭੱਲਾ, ਪੂਰਾ ਜਚੇਗਾ ਕੰਜਰ ਦਿਆ।
ਅਗਲਾ ਕਹਿ ਦੂਗਾ ਐਕਸੀਡੈਂਟ ਕਰਾਉਂਗੇ ਇੱਥੇ ਤੁਸੀਂ।
ਮੈਂ ਦਹੀਂ ਪਾ ਦਿਆ ਕਰੂੰ ਭੱਲੇ ਤੇ, ਗੁਰਦਿਆਲ ਸਿੰਘ ਦਹੀਂ ਭੱਲਾ ਗੋਲ ਗੱਪਾ, ਤੇ ਨਾਲ ਲਿਖਦਾ ਗੁਰਦਿਆਲ ਸਿੰਘ ਪਾਪੜੀ, ਵੀ ਪਾਪੜੀ ਵੀ ਖਵਾਉਂਦਾ ਕਰਾਰੀ।
ਤੂੰ ਕੰਜਰਾਂ ਦਾ ਕੋਈ ਚੰਗਾ ਕੰਮ ਨਾ ਗਣਿਆਈ।
ਫਿਰ ਹੋਰ ਕੀ ਕਰੇਗਾ?
ਮੈਂ ਤਾਂ ਐਂ ਆਇਆ, ਮੈਂ ਕਿਹਾ ਚੱਲ ਆਪਾਂ ਪ੍ਰੀਤਮ ਤੋਂ ਪੁੱਛਦੇ ਆਂ, ਉਹਨੂੰ ਮਤਲਬ ਦਿਲ ਦਾ ਆਪਾਂ ਭੇਤ ਦੇ ਦਿੰਨੇ ਆ।
ਫਿਰ ਮੈਂ ਤੈਨੂੰ ਮੰਨਦਾ, ਮੈਂ ਤੈਨੂੰ ਹੋਰ ਦੱਸਦਾ ਫਿਰ।
ਬੰਦਾ ਸਹੀ ਆ। ਹਾਂ।
ਪੌਂਡੀ ਚੋਰੀਆਂ ਮੈਂ ਪੱਟ ਲਿਆ ਕਰੂੰ, ਗੰਨਿਆਂ ਦਾ ਰੋਹ ਵੇਚਿਆ ਕਰੂ 10 ਦਾ ਗਲਾਸ ਕਿਸੇ
ਹਾਂ, ਉਹ ਵਿੱਚ ਬਰਫੀ ਘੋਲਣੀ ਆ, ਥੋੜ੍ਹੀ ਘੋਲ ਦੇ, ਬਾਹਲੀ ਘੋਲ ਦੇ।
ਹਾਂ, ਵਿੱਚ ਮਾਰਿਆ ਕਰ 20 ਦਾ ਕਿਸੇ ਨੂੰ ਅਣਜਾਣ ਬੰਦੇ ਨੂੰ।
ਹਾਂ।
ਆਥਣ ਨੂੰ ਕੰਜਰ ਦੇ 3-4 ਹਜ਼ਾਰ ਨਹੀਂ ਛੱਡਦੇ।
ਮੌਜ ਨਾਲ ਬਈਆ, ਗਰਮੀ ਉੱਤੋਂ ਪੈਂਦੀ ਆ।
ਪਰ ਪੀਂਦਾ ਨਹੀਂ ਅੱਜ ਕੱਲ੍ਹ ਗੰਨੇ ਦਾ, ਉਹ ਬੱਤੇ ਜੇ ਬਾਹਲੇ ਪੀਂਦੇ ਆ ਹਨਾ ਯਾਰ।
ਉਹ ਜਿਹੜੇ ਉੱਤੇ ਲਾਈ ਖੜੇ ਹੁੰਦੇ ਆ।
ਹਾਂ, ਉਹ ਤੇ ਵੀ ਲਿਖਿਆ ਦਾ ਗੁਰਦਿਆਲ ਸਿੰਘ ਜੂਸਰ।
ਹਾਂ।
ਵੀ ਗੰਨੇ ਦਾ ਜੂਸ ਠੰਡਾ ਠਾਰ ਪੀਓ।
ਹਾਂ, ਕਾਲਜਾ ਠਾਰ।
ਕਾਲਜਾ ਠਾਰੋ, ਹਨਾ।
ਹਾਂ।
ਲੈ ਜੋ ਨਜ਼ਾਰੇ, ਕਾਲਜਾ ਠਾਰ ਜੋ ਸਾਰੇ ਜਣੇ।
ਨਾਲੇ ਕੋਈ ਬੁੜੀ ਕੁੜੀ ਆਈ, ਕਹਿੰਦੇ ਕਿ ਕਾਲਜਾ ਠਾਰ।
ਇੱਥੋਂ ਫੇਲ ਹੋਵਾਂਗੇ ਭੈਣ ਦਾ ਲੰਨਾ, ਊਂ ਨਹੀਂ ਹੁੰਦੇ ਜਦੋਂ ਬੁੜੀ ਦੀ ਚਾਹ ਕਰਦਾ।
ਓਏ ਆਪਾਂ ਤਾਂ ਠਰਕੀ ਭੋਰਨਾ, ਆਪਣੇ ਪੱਲੇ ਹੋਰ ਕੀ ਆ।
ਜਾਂ ਐਂ ਕਰ ਓਏ, ਮੈਂ ਤਾਂ ਹੋਰ ਦੱਸਦਾ, ਫੇਰ ਤੂੰ ਆਖੇਂਗਾ ਬਾਹਲੀ ਰਾਏ ਦੇਈ ਜਾਂਦਾ, ਕਰੀ ਤਾਂ ਮਾੜੀ ਹੁੰਦੀ ਐ ਰਾਤ ਨੂੰ ਰਾਏ। ਚੁੰਨੀਆਂ ਰੰਗਣ ਲੱਗ ਜਾ, ਗੁਰਦਿਆਲ ਸਿੰਘ ਚੁੰਨੀ ਪੇਂਟਰ।
ਹਾਂ, ਉਹ ਵੀ ਲੋਟ ਆ ਕਰ ਲਲਾਰੀ।
ਹਾਂ, ਲਲਾਰੀ, ਗੁਰਦਿਆਲ ਸਿੰਘ ਲਲਿਆਰੀ।
ਹਾਂ।
ਤੇ ਮੈਂ ਚੁੰਨੀ ਸੁੱਕਣੀ ਪਾਇਆ ਕਰੂੰ ਤੇ ਤੂੰ ਨਾਲੇ ਬੁੜੀਆਂ ਹੀ ਬੁੜੀਆਂ ਉਹ ਕੰਜਰ ਦੇ।
ਕਿਤਨੀ ਘੋਲ ਲਿਆ ਕਰੂੰ ਮੈਂ ਤਾਂ।
ਨਾਲੇ ਬੁੜੀਆਂ ਹੀ ਆਉਣੀਆਂ, ਬੰਦਾ ਤਾਂ ਕੋਈ ਮੂੰਹ ਹੀ ਨਹੀਂ ਦਿਖਾਉਂਦਾ।
ਮੂੰਹ ਹੀ ਨਹੀਂ ਦਿਖਾਉਂਦਾ।
ਹਨਾ।
ਭੈਣ ਚੋਦ ਦੇ ਯਾਰ, ਬੰਦੇ ਕਿਹੜੇ ਬੈਠੇ ਇੱਥੇ ਯਾਰ? ਯਾਰ ਉਹਦੀ ਲਟੇਰੇ ਨਾ ਹੋਣ ਕਿਤੇ ਭੈਣ ਦੇ ਯਾਰ। ਦੋ ਜਣੇ ਆ, ਗੱਲ ਪੱਕੀ ਆ, ਉਹ ਕੋਈ ਜਨਾਨੀ ਲਈ ਬੈਠਾ ਮੈਨੂੰ ਲੱਗਦਾ ਯਾਰ। ਬੰਦੇ ਤਾਂ ਹੈ ਦੋ ਯਾਰ। ਕੰਜਰ ਦਾ ਕੋਈ ਉਹਨਾਂ ਕੋਈ ਅਸਲਾ ਉਸਲਾ ਹੋਵੇ ਨਾ ਜਾਂ ਇਹ ਫੈਰ ਮਾਰਨ ਭੈਣ ਚੋਦ ਦੇ।
ਕਿਹੜਾ
ਬੰਦੇ ਤਾਂ ਦੋ ਆ ਯਾਰ।
ਕੀ ਕਰ ਜਾ, ਹਜੇ ਸੌਂ ਬਹਿ ਗਏ।
ਮਜ਼ਾ ਜਾਊਂ ਵੀ ਬੱਚੇ ਵਾਲੇ।
ਗੇੜਾ ਮਾਰ ਕੇ ਆਈ ਸੀ।
ਹਾਂ, ਹਾਂ।
ਕਿਹੜਾ ਵਧੀਆ, ਵਧੀਆ।
ਹੋਰ ਬਾਈ?
ਕਿਹੜਾ ਹੋਵੇ?
ਕੰਜਰ ਦਾ ਗਜਾਇਆ ਓਏ।
ਹਾਂ, ਮਕੰਦ ਆ ਕੇ?
ਮਕੰਦ ਆ।
ਕਿਵੇਂ ਹੈ?
ਠੀਕ ਹੈ, ਇਸ ਵੇਲੇ ਹੋਏ।
ਕਿਵੇਂ ਆ ਮਕੰਦਿਆ?
ਕਿਵੇਂ?
ਵਧੀਆ, ਤੂੰ ਦੱਸ।
ਇੱਥੇ ਕਿਵੇਂ ਬੈਠਾ ਓਏ?
ਅਸੀਂ ਤਾਂ ਇੱਧਰੋਂ ਗੇੜਾ ਮਾਰ ਕੇ ਆਏ ਸੀ ਖੇਤੋਂ।
ਅੱਛਾ, ਤੇ
ਅਸੀਂ ਇੱਥੇ ਬਹਿ ਗਏ 2 ਮਿੰਟ।
ਲਾਈਟ ਹੀ ਨਹੀਂ ਸੀ ਵੀ ਟਾਈਮ ਪਾਸ ਹੋ ਜੂ।
ਭੈਣ ਦੇ ਯਾਰੋ, ਮੈਂ ਆਖਿਆ ਬੰਦੇ ਗਏ ਬੈਠੇ ਆ ਯਾਰ।
ਤੂੰ ਇਸ ਵੇਲੇ ਕੀ ਲੌੜਾ ਫੜਦਾ ਫਿਰਦਾ?
ਆਹ, ਮੈਂ ਤਾਂ ਖੇਤ ਨੂੰ ਜਾਂਦਾ ਯਾਰ।
ਹੁਣ ਜਾਣ ਦਾ ਟਾਈਮ ਹੈ।
ਉਹ ਲਾਈਟ ਆਉਂਦੀ ਆ ਕਹਿੰਦੇ 2 ਵਜੇ।
ਅੱਜ ਨਹੀਂ ਆਉਂਦੀ, ਆਪਦਾ ਘਰੇ ਪੈ ਜਾ।
ਹਾਂ।
ਪਰਾਂ ਟਾਲ ਦੇ।
ਘਰਾਂ ਵਾਲੀ ਤਾਂ ਆਉਂਦੀ ਨਹੀਂ ਗੀ, ਖੇਤਾਂ ਵਾਲੀ ਕਿੱਥੋਂ ਆਊਗੀ?
ਮੋਟਰ ਵਾਲੀ ਆਊ ਯਾਰ।
ਉਹ ਵੀ ਨਹੀਂ ਆਉਂਦੀ, ਖੰਭਾ ਡਿੱਗ ਪਿਆ।
ਹੈਂ?
ਮਗਰ ਖੰਭਾ ਡਿੱਗ ਪਿਆ, ਮੁੰਡਿਆਂ ਨੇ ਪੁੱਛਿਆ ਸੀ ਮੋਬਾਈਲਾਂ ਤੇ।
ਅੱਛਾ ਜੀ।
ਹਾਂ, ਮੋਬਾਈਲ ਤੇ ਆਇਆ ਸੀ ਉਹ ਤੇ।
ਫਿਰ ਤਾਂ ਯਾਰ ਜਾਣੋ ਦੀ ਫੱਕ ਸੁੱਕ ਜੂ ਮੇਰੀ ਭੈਣ।
ਕੱਲ ਨੂੰ ਭਰ ਲਾ ਕੇ।
ਐਂ ਕਰ।
ਹੈਂ?
ਸੁੱਕਦੀ ਆ?
ਹੋਰ ਯਾਰ।
ਫਿਰ ਉਹਨੂੰ ਆਖਾਂ ਮੂਤ ਕੇ ਰਮਾ ਦੇ।
ਹਾਂ, ਗੱਲ ਪੱਕੀ ਆ, ਮੇਰੇ ਪ੍ਰੈਸ਼ਰ ਵਾਲਾ ਹੋ ਰਿਹਾ, ਇੱਕ ਕਿਆਰੀ ਰਮਾ ਦੂੰ।
ਵਗ ਜਾ, ਵਗ ਜਾ।
ਹਾਂ, ਇੱਕ ਤੜਕੇ ਰਮਾ ਦੀ।
ਚੱਲ ਫਿਰ ਮੈਂ ਜਾਣਾ ਯਾਰ ਗੁਰਦਿਆਲ।
ਹਾਂ ਹਾਂ, ਚੰਗਾ।
ਚੰਗਾ ਯਾਰ।
ਲੌੜਾ ਫੜਦਾ ਨੇ।
ਭੈਣ ਦੇ ਲੱਕੜ ਬੈਠੇ ਆ ਕਿਸੇ ਮਾਰ ਤੇ ਬੰਦੇ, ਮੈਨੂੰ ਰਹੂੰ ਨਾ ਬੀੜੀ ਪੱਤਾ ਕਰਦੇ ਹੁਣ।
ਉਹ ਦੇਖ ਲੈ ਭੈਣ ਚੋ ਸੁਕੜੂ ਯਾਰ।
ਕੁੱਤਿਆਂ ਵਾਂਗੂ ਭੌਂਕਦਾ ਫਿਰਦਾ।
ਹਾਂ, ਸਾਰਾ ਦਿਨ ਨੀ ਨਾ ਰਾਤ ਨੂੰ ਟੇਕ ਹੀ ਆਈ ਜਮੇ ਹੀ।
ਹੈ ਨਾ। ਇਹਦਾ ਬੁਰਾ ਹਾਲ ਹੈ ਭਾਈ।
ਬੁਰਾ ਹਾਲ।
ਇਹ ਗੱਲਾਂ ਤਾਂ ਨਹੀਂ ਸੁਣਦੀਆਂ ਆਪਣੀ।
ਦੇਖੋ ਯਾਰ।
ਕਿਤੇ ਰਾਏ ਸੁਣ ਲਈ ਹੋਵੇ ਕੰਜਰ ਦੇ, ਇਹ ਚਲਾ ਜੇ ਆਪਣੇ ਤੋਂ ਪਹਿਲਾਂ ਕੰਮ।
ਇਹਦੇ ਪਚਦੀ ਪੁੱਛਦੀ ਨਹੀਂ ਹੈ ਗੱਲ।
ਹਾਂ, ਕਿਤੇ ਆਪਣੇ ਤੋਂ ਪਹਿਲਾਂ ਹੀ ਕੜਾ ਲੋਟ ਕਰ ਜੇ।
ਕਿਤੇ ਕਹਦੇ ਮੈਂ ਚਲਾ ਲੈਣਾ ਆਹ ਕੰਮ, ਹਨਾ?
ਹਾਂ।
ਪਹਿਲੇ ਹੀ ਚਲਾ ਜੇ।
ਹੁਣ ਕਿਵੇਂ ਕਰੀਏ?
ਹੁਣ ਇਹਨੂੰ ਬਹਾਨੇ ਜਿਹੇ ਨਾਲ ਪੁੱਛਾਂਗੇ।
ਉਹ ਗੁਰਦਿਆਲ।
ਹਾਓ।
ਕੰਜਰ ਦਾ ਇੱਕ ਦਿਮਾਗ ਚ ਗੱਲ ਆਈ ਆ ਮੇਰੇ।
ਕੀ ਓਏ?
ਵੀ ਯਾਰੋ ਯਾਰ ਆਪਾਂ ਵਿਹਲੇ ਭੌਂਕਦੇ ਫਿਰਦੇ ਆਂ, ਕੋਈ ਕਾਰੋਬਾਰ ਨਾ ਤੋਰ ਲਈਏ ਯਾਰ।
ਹਾਂ ਹਾਂ, ਉਹ ਤੋਰਾ। ਐ ਕਰੋ, ਕਾਰੋਬਾਰ ਤਾਂ ਮੈਂ ਦੱਸ ਦਿੰਨਾ।
ਹੈ ਗੁਰਦਿਆਲ।
ਮੇਰੀ ਤਾਂ ਗੱਲ ਸੁਣੋ।
ਮੇਰੀ ਸਲਾਹ ਸੀ ਮੱਛਲੀ ਵੀ ਜੇ ਕਿਤੇ ਕਰਪਾਈਨ ਲੈ ਲਈਏ ਵੱਡੀ।
ਹਾਂ।
ਤੇ ਨਜ਼ਾਰਾ ਆਜੂ, ਛੇਵੇਂ ਮਹੀਨੇ ਸੀਜ਼ਨ ਲੱਗਦਾ।
ਮੈਂ ਦਿੰਨਾ। ਐ ਕਰ, ਤੂੰ ਕੰਮ ਚਲਾਉਣਾ?
ਹਾਂ। ਕੰਮ ਤਾਂ ਹੁਣ ਤੂੰ ਮੇਰੀ ਗੱਲ ਸੁਣ, ਕਰਪਾਈਨ ਲੈ ਲਈ ਸੀ, ਆਏ ਸਾਲ ਮੰਨ ਲੈ ਆਪਾਂ ਦੋ
ਅਸੀਂ ਤਾਂ ਭਾਈ ਸੌਖੇ ਬੰਦੇ ਆ, ਸਾਨੂੰ ਕੀ ਲੋੜ ਆ ਕਰਪਾਈਨਾਂ ਦੀ, ਤੂੰ ਦੇਖ ਆਪਦਾ।
ਤੂੰ ਭੌਂਕ, ਅਸੀਂ ਕੀ ਲੈਣਾ।
ਅਸੀਂ ਤਾਂ ਸਰਦਾਰ ਬੰਦੇ ਆ, ਆਪਦੇ ਘਰੇ ਚੰਗੀਆਂ ਪੱਗਾਂ ਬੰਨ੍ਹੀਆਂ, ਨਜ਼ਾਰੇ ਲੈਂਦੇ ਆ।
ਲੌੜੇ ਜੋ ਘਰੋਂ ਕੱਢੇ ਵੱਢੇ।
ਕਾਹਦੇ ਨਾਲ ਕੱਢੇ ਵੱਢੇ ਆ, ਸਰਦੇ ਵਰਦੇ
ਆ ਬੈਠੇ ਆ ਨਹਾ ਧੋ ਕੇ।
ਗੱਲ ਸੁਣ ਮੇਰੀ ਗੁਰਦਿਆਲ, ਮੈਂ ਤੈਨੂੰ ਕਹਿਤੀ ਗੱਲ।
ਹਾਂ।
ਆਪਾਂ 2-2.5 ਲੱਖ ਰੁਪਈਆ ਮੱਛਲੀ ਛੱਡਦੇ ਹੀ 6 ਮਹੀਨਿਆਂ ਬਾਅਦ।
ਤੂੰ ਰੱਖ ਲੈ ਭਰਾਵਾ।
ਪਰ ਐਂ ਆਪਾਂ ਜਾਵਾਂ ਕਿਸ਼ਤਾਂ ਤੇ ਯਾਰ।
ਨਾ ਭਾਈ, ਅਸੀਂ ਨਹੀਂ, ਫੜ ਕੇ ਲੈ ਜਾਂਦੇ, ਅਸੀਂ ਨਹੀਂ ਗਿਣਤਰ ਹੁੰਦੇ।
2 ਸਾਲਾਂ ਚ ਆਪਾਂ ਕਰਜ਼ਾਊ ਲਾਹ ਦਿਆਂਗੇ ਸਾਰਾ ਯਾਰ।
ਨਾ ਨਾ, ਉਹ ਫੜ ਕੇ ਲੈ ਜਾਂਦੇ ਪ੍ਰੀਤਮ ਸਿਆਂ।
ਲੈ ਜਾਂਦੇ, ਹੈ ਨਹੀਂ ਭਾਈ ਆਪਣੇ ਤਾਂ ਫਿੱਟ ਹੀ ਸੌਦਾ।
ਫਿੱਟ ਨਹੀਂ ਸਾਡੇ ਸੌਦਾ।
ਅੱਛਾ।
ਨਾ।
ਤੇ ਜੇ ਜਾਨੋ ਜੀ ਆਪਾਂ ਪੀਟਰ ਰੇਹੜਾ ਲੈ ਲਈਏ, ਸਬਜ਼ੀ ਵੇਚਣ ਲੱਗ ਜਈਏ, ਉਹ ਨਹੀਂ ਲੋਟ ਭਲਾ?
ਜੇ ਐਂ ਕਰੇ, ਬੁੰਡ ਦੇਣ ਲੱਗ ਜੇ ਰੁਪਈਏ ਰੁਪਈਏ,
ਹਾਂ।
ਹਾਂ, ਉਹ ਚ ਵੀ
ਢੇਰ ਲੱਗ ਜਾ ਕਰਨਗੇ।
ਇਹ ਤਾਂ ਫਿਰ ਤੇਰੇ ਲੋਟ ਆਊ।
ਨਾ, ਤੇ ਮੈਂ ਤੈਨੂੰ ਦੱਸਦਾ।
ਮੇਰੀ ਗੱਲ ਮੰਨ।
ਚੱਲ ਤੂੰ ਦੱਸ।
ਵੀ ਮੱਛਲੀ ਜੇ ਤਾਂ ਤੂੰ ਇਹ ਕੰਮ ਤੋਰਨਾ ਦੇਖ।
ਹਾਂ।
ਪਹਿਲਾ ਗਾਹਕ ਮੈਂ ਲੈਣ ਵਾਲਾ, ਜੇ ਤੇਰੀ ਮਰਜ਼ੀ ਆ, ਉਹ ਤਾਂ ਦੇਖ।
ਮੈਂ ਤੈਨੂੰ ਹੋਰ ਦੱਸਦਾ ਕਰਿਆ।
ਹਾਂ।
ਆਪਾਂ ਭਾਰੀ,
ਆਪਣੇ ਭਾਰੀ ਦੀ ਲਾਈਨ ਦੀ
ਚਿੱਤੜ ਵੱਡੇ ਨੇ, ਆਪਣੇ ਤਾਂ ਸਾਰਾ ਜਾਣਾ ਨਹੀਂ, ਸਵਾਦ ਨਹੀਂ ਆਉਣਾ ਅਗਲੇ ਸਵੇਰੇ।
ਸਾਰੀ ਜਾਨੋ ਦੀ ਸਕੀਮ ਫੇਲ ਆ ਆਪਣੀ।
ਫੁੱਲਿਆਂ ਵਾਲਾ ਤੂੰ ਬੜਾ ਸੋਹਣਾ ਲੱਗੇਗਾ ਕਾਲਿਆ, ਗੁਲਾਬਾ ਬੱਸ 'ਚ ਵੇਚਦਾ।
ਜਾ ਖੜ ਜਾ ਗੱਲ।
ਹਾਂ।
ਗੱਲ ਸੁਣ ਪ੍ਰੀਤਮ।
ਮਤਲੀ ਜੇ ਬੱਸ ਵੀ ਆਪਣੇ ਲੋਟ ਆਉਣੀ, ਕਈ ਵਾਰੀ ਸਵਾਰੀ ਮਤਲੀ ਮਾਰ ਕੇ ਔਖਾ ਹੋਈਏ।
ਹਾਂ।
ਜਾਂ ਫਿਰ ਹੋਰੋਂ ਕਰ। ਟਰਾਲੀ ਟਰੈਕ ਚ ਪਾ ਲੈ ਆਪਣੇ, ਮਿੱਟੀ ਦੀ ਢੇਰੀ ਤੇ ਲਾ ਲੈ, ਉਹ ਵੀ ਕੰਮ ਲੋਟ ਹੈ।
ਹਾਂ, ਭੱਠੇ ਤੇ ਤੂੰ ਜਚੇਗਾ ਵਧੀਆ।
ਕਿ ਭੱਠੇ ਤੇ ਲਾ ਲਈਏ?
ਭੱਠੇ ਤੇ ਤਾਂ ਜਦੋਂ ਇੱਟਾਂ ਲਾਹ ਲਾਹ ਧਰੂ ਕਿਸੇ ਦੇ, ਹਾਂ, ਬੜਾ ਸੋਹਣਾ ਲੱਗੇਗਾ।
ਹਾਂ।
ਗੱਲ
ਬੜਾ ਸੋਹਣਾ ਲੱਗੂ। ਹਾਂ।
ਤੇਰਾ ਮੂੰਹ ਹੀ ਕੰਜਰ ਦਾ ਭੱਠੇ ਵਾਲਾ ਓਏ।